ਸੋ ਲੋਹੜੀ ਦਾ ਤਿਉਹਾਰ ਬਿਲਕੁਲ ਕਰੀਬ ਆ ਚੁੱਕਿਆ ਵਾ। ਜੇਕਰ ਗੱਲ ਗੁਰਦਾਸਪੁਰ ਦੀ ਜਾਂ ਸਮੁੱਚੇ ਪੰਜਾਬ ਦੀ ਕਰੀਏ ਤਾਂ ਲੋਹੜੀ ਦੇ ਤਿਉਹਾਰ ਦੇ ਉੱਪਰ ਬੇਹੱਦ ਖਾਸ ਪਤੰਗਬਾਜ਼ੀ ਕੀਤੀ ਜਾਂਦੀ ਆ ਔਰ ਇਸ ਪਤੰਗਬਾਜ਼ੀ ਦੇ ਨਾਲ ਕਈ ਤਰ੍ਹਾਂ ਦੇ ਵਿਵਾਦ ਵੀ ਜੁੜੇ ਆ। ਚਾਈਨਾ ਡੋਰ ਦੀ ਇਸ ਵੇਲੇ ਸੋਸ਼ਲ ਮੀਡੀਆ ਤੇ ਖੂਬ ਚਰਚਾ ਹੋ ਰਹੀ ਆ। ਹਾਲਾਂਕਿ ਅੱਜ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਭਾਰੀ ਜੁਰਮਾਨੇ ਦਾ ਪ੍ਰਾਵਧਾਨ ਜਿਹੜਾ ਵਾ ਚਾਈਨੀਜ਼ ਡੋਰ ਨੂੰ ਵੇਚਣ ਤੇ ਵਰਤਣ ਦੇ ਉੱਪਰ ਜਿਹੜਾ ਵਾ ਲਗਾ ਦਿੱਤਾ ਵਾ। ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਸ਼ਹਿਰ ਦੀ ਇੱਕ ਸਭ ਤੋਂ ਫੇਮਸ ਦੁਕਾਨ ਜਿਹੜੀ ਆ ਸ਼ਾਲੂ ਕਾਈਟ ਵਾਲਿਆਂ ਦੀ ਸ਼ਾਪ ਤੇ, ਜਿੱਥੇ ਕੈਮਰਾਮੈਨ ਨੂੰ ਮੈਂ ਕਹਾਂਗਾ ਦਿਖਾਓ, ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਵਾ ਔਰ ਖਚਾਖਚ ਦੁਕਾਨ ਵੀ ਜਿਹੜੀ ਹੈ ਇਹਨਾਂ ਦੀ ਪਤੰਗਾਂ ਦੇ ਨਾਲ ਭਰੀ ਆ ਬਹੁਤ ਸਾਰੀ ਤਰ੍ਹਾਂ ਦੀਆਂ। ਖਾਸ ਤੌਰ ਤੇ ਸਾਹਮਣੇ ਦੀਵਾਰ ਦੇ ਉੱਤੇ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਨੂੰ ਲੈ ਕੇ ਜਿਹੜਾ ਵਾ ਅ, ਪਤੰਗਾਂ ਅ, ਨਵੇਂ ਤਰੀਕੇ ਦੀਆਂ ਬਣੀਆਂ ਨੇ। ਹਾਲਾਂਕਿ ਮੂਸੇ ਵਾਲੇ ਅ, ਦਾ ਜਿਹੜਾ ਟ੍ਰੈਂਡ ਇਸ ਵਾਰ ਕਾਫੀ ਡਾਊਨ ਨਜ਼ਰ ਆ ਰਿਹਾ ਵਾ। ਅ, ਜਿੱਧਰ ਵੀ ਦੇਖੋ ਤੁਸੀਂ, ਕਾਫੀ ਪਤੰਗਾਂ ਜਿਹੜੀਆਂ ਵਾ ਉਹ ਉਹ ਨਜ਼ਰ ਆ ਰਹੀਆਂ ਨੇ। ਔਰ ਜੇਕਰ ਮੈਂ ਇੱਧਰ ਗੱਲ ਕਰਾਂ ਤਾਂ ਬਲੈਕ ਪੈਂਥਰ, ਮਤਲਬ ਇਹ ਡੋਰਾਂ ਵੀ ਨੇ ਔਰ ਇਹ ਜਿਹੜੀਆਂ ਚਾਈਨੀਜ਼ ਡੋਰ ਨਹੀਂ ਹੈਗੀ, ਇਹ ਦੂਜੀ ਡੋਰ ਜਿਹੜੀ ਆ ਉਹ ਧਾਗੇ ਦੀ ਡੋਰ ਵਾ ਔਰ ਇੰਜ ਲੱਗ ਰਿਹਾ ਵਾ ਕਿ ਜਿਵੇਂ ਪੁਰਾਣਾ ਦੌਰ ਜਿਹੜਾ ਵਾ ਉਹ ਵਾਪਿਸ ਆਉਣਾ ਸ਼ੁਰੂ ਹੋ ਚੁੱਕਿਆ ਦਾ ਵਾ। ਤਮਾਮ ਇਹ ਜਿਹੜੀਆਂ ਵਾ ਇਹ ਹੱਥ ਦੀਆਂ ਬਣਾਈਆਂ ਉਹ ਉਹ ਡੋਰ ਨੇ ਜਿਨ੍ਹਾਂ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਮਨੁੱਖ ਨੂੰ, ਵਾਤਾਵਰਨ ਨੂੰ ਜਾਂ ਜਾਨਵਰ ਨੂੰ ਨਹੀਂ ਹੈਗਾ। ਸਾਡੇ ਨਾਲ ਅ, ਗੱਲਬਾਤ ਕਰਨ ਦੇ ਲਈ ਮੌਜੂਦ ਨੇ ਦੁਕਾਨ ਦੇ ਓਨਰ ਸ਼ਾਲੂ ਸ਼ਾਲੂ ਕਾਈਟ ਵਾਲੇ, ਜਿਹੜੇ ਆ ਗੁਰਦਾਸਪੁਰ ਦੀ ਇੱਕ ਬੜੀ ਫੇਮਸ ਪਰਸਨੈਲਿਟੀ ਆ। ਸ਼ਾਲੂ ਭਾਜੀ, ਇੱਧਰ ਆ ਜਾਓ। ਸਭ ਤੋਂ ਪਹਿਲਾਂ ਅੱਜ ਦੀ ਗੱਲਬਾਤ 'ਚ ਸਵਾਗਤ ਆ। ਸਰ, ਇਹ ਦੱਸੋ ਕਿ ਅੱਜ ਜਿਹੜਾ ਵੱਡਾ ਫੈਸਲਾ ਪੰਜਾਬ ਸਰਕਾਰ ਨੇ ਕੀਤਾ ਵਾ, ਜੁਰਮਾਨਾ ਜਿਹੜਾ ਵਾ ਲੱਗੇਗਾ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਚਾਈਨਾ ਡੋਰ ਵਰਤਣ ਤੇ, ਬਤੌਰ ਦੁਕਾਨਦਾਰ ਇਸ ਫੈਸਲੇ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕੀਤਾ ਗੌਰਮੈਂਟ ਨੇ ਫੈਸਲਾ ਲਿਆ ਜੀ, ਬਹੁਤ ਵਧੀਆ ਕੀਤਾ। ਗੌਰਮੈਂਟ ਨੂੰ ਥੋੜ੍ਹੀ ਹੋਰ ਸਖਤੀ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਪਿਛਲੀ ਵਾਰੀ ਡਰੋਨ ਵਗੈਰਾ ਛੱਡੇ ਸੀ, ਉਹ ਛੱਡਣੇ ਚਾਹੀਦੇ ਆ। ਬਾਕੀ ਇੰਨੀ ਕੁ ਸਖਤੀ ਨਾਲ ਇਹ ਹੈ ਕਿ ਪਿਛਲੀ ਰਾਣੀ ਨਾਲੋਂ ਘੱਟ ਵਿਕਣ ਡਈ ਹੈ ਡੋਰ।
ਓਕੇ।
ਬਾਕੀ ਧਾਗੇ ਵਾਲਾ ਡੋਰ ਜ਼ਿਆਦਾ ਵਿਕਣ ਡਈ ਹੈ।
ਜੀ।
ਥੋੜ੍ਹੀ ਜਿਹੀ ਹੋਰ ਸਖਤੀ ਗੌਰਮੈਂਟ ਨੂੰ ਕਰਨੀ ਚਾਹੀਦੀ ਹੈ। ਅਸੀਂ ਕਹਿੰਦੇ ਬਹੁਤ ਵਧੀਆ ਫੈਸਲਾ ਲਿਆ ਗੌਰਮੈਂਟ ਨੇ। ਗੌਰਮੈਂਟ ਨੂੰ ਥੋੜ੍ਹੀ ਜਿਹੀ ਸਖਤੀ ਹੋਰ ਕਰਨੀ ਚਾਹੀਦੀ ਹੈ ਤਾਂ ਜੋ ਇਹ ਬਿਲਕੁਲ ਹੀ ਬੰਦ ਹੋ ਜੇ।
ਅ, ਵੀਰ ਜੀ, ਜੇਕਰ ਗੱਲ ਕਰੀਏ ਤਾਂ ਜਿਹੜੀ ਨਵੀਂ ਚਾਈ ਅ, ਚਾਈਨੀਜ਼ ਡੋਰ ਅ, ਦੀ ਜਗ੍ਹਾ ਦੇ ਉੱਤੇ ਡੋਰ ਤੁਹਾਡੇ ਕੋਲ ਆਈ ਆ, ਕਿਉਂਕਿ ਪਤਾ ਲੱਗਾ ਕਿ ਸ਼ਾਲੂ ਕਾਈਟ ਵਾਲਾ ਜਿਹੜਾ ਵਾ ਬਿਲਕੁਲ ਚਾਈਨੀਜ਼ ਡੋਰ ਜਿਹੜੀ ਆ ਉਹ ਨਹੀਂ ਵੇਚ ਰਿਹਾ, ਜਿਹੜੀ ਇਹ ਨਵੀਂ ਡੋਰ ਆਈ ਇਹਦਾ ਕੀ ਪ੍ਰਾਈਸ ਵਾ ਔਰ ਇਹ ਕਿੱਦਾਂ ਦੀ ਇਹਦੀ ਕੁਆਲਿਟੀ ਆ? ਥੋੜ੍ਹੀ ਇਹ ਨਵੀਂ ਡੋਰ ਬਾਰੇ ਲੋਕਾਂ ਨੂੰ ਜਾਗਰੂਕ ਕਰਿਓ।
ਭਾਜੀ, ਬਹੁਤ ਵਧੀਆ ਵਾ, ਬੱਚਿਆਂ ਨੂੰ ਚਾਹੀਦਾ ਕਿ ਇਹਦੇ 'ਤੇ ਉਡਾਣ, ਫਿਰ ਕੀ ਹੋਇਆ ਜੇ ਗੁੱਡੀ ਬੋ ਹੋ ਜਾਂਦੀ ਹੈ, ਕੋਈ ਗੱਲ ਨਹੀਂ। ਬਹੁਤ ਵਧੀਆ ਡੋਰ ਹੈ ਭਾਜੀ, ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਬਹੁਤ ਵਧੀਆ, ਫਿਰ ਕੁਆਂਟਿਟੀ ਵੀ ਹੈਗੀ ਹੈ ਜੀ। ਜਿਸ ਤਰ੍ਹਾਂ ਤੁਸੀਂ ਕ- ਮੰਨ ਲਓ ਪਲਾਸਟਿਕ ਦੀ ਡੋਰ ਦੀ ਕੁਆਂਟਿਟੀ ਆ, ਉਸ ਤਰ੍ਹਾਂ ਹੀ ਇਹਦੀ ਕੁਆਂਟਿਟੀ ਆ।
ਓਕੇ।
ਬਹੁਤ ਵਧੀਆ ਵਾ।
ਜੀ।
ਉਹਦੇ 'ਚ ਸੋਲਾਂ ਤਾਰ ਆਈ ਆ, ਬਾਰਾਂ ਬਾਈ ਤਾਰ ਆਈ ਹੈ, ਬਾਰਾਂ ਤਾਰ ਆਈ ਹੈ, ਬਹੁਤ ਵਧੀਆ ਰਿਸਪੋਂਸ ਆ ਰਹਾ, ਲੋਕੀ ਸਾਦਾ ਧਾਗਾ ਮੰਗਣ ਲੱਗ ਪਏ ਆ। ਥੋੜ੍ਹੀ ਜਿਹੀ ਹੋਰ ਗੌਰਮੈਂਟ ਨੂੰ ਸਖਤੀ ਕਰਨੀ ਚਾਹੀਦੀ ਹੈ ਉਹਨਾਂ ਨੂੰ, ਜਿਸ ਤਰ੍ਹਾਂ ਪਿਛਲੀ ਵਾਰੀ ਡਰੋਨ ਵਗੈਰਾ ਛੱਡੇ ਸੀ, ਉਸ ਤਰ੍ਹਾਂ ਡਰੋਨ ਵਗੈਰਾ ਛੱਡਣੇ ਚਾਹੀਦੇ ਆ। ਬਾਕੀ ਫੈਕਟਰੀਆਂ ਉੱਤੇ ਉਹਨਾਂ ਨੂੰ ਚਾਹੀਦਾ ਕਿ ਥੋੜ੍ਹੀ ਸਖਤੀ ਕਰਨ।
ਜੀ ਜੀ ਅ, ਜੇਕਰ ਗੱਲ ਕਰੀਏ ਤਾਂ ਕੀ ਬਤੌਰ ਦੁਕਾਨਦਾਰ ਮੰਨਦੇ ਹੋ, ਕਿਉਂਕਿ ਬੰਦਾ ਜਿਸ ਫੀਲਡ ਵਿੱਚ ਹੁੰਦਾ ਵਾ ਉਹਨੂੰ ਉਹਦਾ ਲਗਭਗ ਸਾਰਾ ਗਿਆਨ ਹੁੰਦਾ ਵਾ, ਮੰਨਦੇ ਹੋ ਕਿ ਚਾਈਨੀਜ਼ ਡੋਰ ਜਿਹੜੀ ਆ ਪਿਛਲੇ ਸਾਲ ਦੇ ਕੰਪੈਰੀਟਿਵਲੀ ਘੱਟ ਵਿਕੀ ਹੈ?
ਨਹੀਂ ਭਾਜੀ, ਪਿਛਲੇ ਵਾਰੀ ਨਾਲੋਂ ਬਹੁਤ ਘੱਟ ਵਿਕੀ ਆ ਜੀ, ਕੋ ਲੋਕਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਕਿ ਅਸੀਂ ਧਾਗਾ ਵਰਤੀਏ। ਮਾਂ ਪਿਓ ਵੀ ਚਾਹੁੰਦੇ ਪਏ ਆ ਕਿ ਨਹੀਂ ਧਾਗਾ ਲੈ ਕੇ ਦਿਓ। ਕਈ ਮਾਂ ਪਿਓ ਇਹੋ ਜਿਹੇ ਆ ਜਿਹੜੇ ਕਹਿੰਦੇ ਜਿੰਨੀ ਮਰਜ਼ੀ ਮਹਿੰਗੀ ਚਰਖੀ ਹੋ ਜੇ ਉਹ ਦਿਓ, ਅਸੀਂ ਚਾਈਨੀਜ਼ ਡੋਰ ਨਹੀਂ ਲੈ ਕੇ ਦੇਣੀ ਬੱਚਿਆਂ ਨੂੰ।
ਸੋ ਅ, ਸ਼ਾਲੂ ਜੀ, ਇੱਕ ਇਹ ਵੀ ਦੱਸੋ ਕਿ ਅ, ਕੁਝ ਚਾਈਨਾ ਡੋਰ ਮੰਗਣ ਵਾਲੇ ਵੀ ਕਸਟਮਰ ਤੁਹਾਡੇ ਕੋਲ ਆਉਂਦੇ ਆ ਜਾਂ ਕਿਤੇ ਸ਼ਹਿਰ ਵਿੱਚ ਚੋਰੀ ਛਿਪੇ ਗੁਰਦਾਸਪੁਰ ਦੇ ਵਿੱਚ ਚਾਈਨੀਜ਼ ਡੋਰ ਕਿਤੇ ਵਿਕੀ ਹੈ, ਕੋਈ ਹੈ ਤੁਹਾਡੇ ਧਿਆਨ 'ਚ?
ਭਾਜੀ ਦੇਖੋ, ਮੁਹੱਲਿਆਂ ਦੇ ਵਿੱਚ ਵਿਕ ਰਹੀ ਹੈ। ਗੌਰਮੈਂਟ ਨੂੰ ਚਾਹੀਦਾ ਥੋੜ੍ਹੀ ਕਿ ਦੁਕਾਨਾਂ 'ਤੇ ਨਹੀਂ ਵਿਕ ਰਹੀ, ਮੁਹੱਲਿਆਂ 'ਚ ਵਿਕ ਰਹੀ ਹੈ। ਲੋਕ ਗੌਰਮੈਂਟ ਨੂੰ ਚਾਹੀਦਾ ਥੋੜ੍ਹੀ ਸਖਤੀ ਕਰੇ ਮੁਹੱਲਿਆਂ 'ਚ ਆਟੋਮੈਟਿਕ। ਦੇਖੋ ਜੀ, ਜੇ ਇੰਨੀ ਸਖਤੀ ਦੇ ਬਾਵਜੂਦ ਵੀ ਸੌਦਾ ਵਿਕੇ, ਫਿਰ ਤਾਂ ਗੌਰਮੈਂਟ ਵਾਸਤੇ ਬਹੁਤ ਮਾੜੀ ਗੱਲ ਆ।
ਜੀ ਜੀ ਜੀ
ਗੌਰਮੈਂਟ ਨੇ ਬਹੁਤ ਵਧੀਆ ਕੀਤਾ ਵਾ ਕਿ ਇੰਨੀ ਸਖਤੀ ਕੀਤੀ ਹੈ, ਥੋੜ੍ਹੀ ਜਿਹੀ ਹੋਰ ਸਖਤੀ ਕਰਨੀ ਚਾਹੀਦੀ ਹੈ ਤਾਂ ਜੋ ਆਉਣ ਵਾਲਾ ਦੌਰ ਫਿਰ ਦੁਬਾਰਾ ਪੁਰਾਣਾ ਦੌਰ ਸ਼ੁਰੂ ਹੋ ਜੇ।
ਜੀ ਜੇ ਪਤੰਗਾਂ ਦੀ ਗੱਲ ਕਰੀਏ ਤਾਂ ਇਹ ਜਿਹੜੀਆਂ ਪਤੰਗਾਂ ਤੁਸੀਂ ਖੁਦ ਹੱਥ ਨਾਲ ਬਣਾਉਂਦੇ ਹੋ ਜਾਂ ਕਿਤੋਂ ਬਣੀਆਂ ਆਉਂਦੀਆਂ ਵਾ? ਪਤੰਗਾਂ ਬਾਰੇ ਵੀ ਥੋੜ੍ਹਾ ਦੱਸ ਦਿਓ।
ਨਹੀਂ, ਇਹ ਭਾਜੀ ਬਣੀ ਬਣਾਈ ਆਉਂਦੀ ਹੈ ਸਾਰੀ। ਇਹ ਯੂਪੀ ਆਈਟਮ ਹੁੰਦੀ ਹੈ, ਰਾਮਪੁਰ ਦੀ ਆਉਂਦੀ ਹੈ, ਜੈਪੁਰ ਦੀ ਆਉਂਦੀ ਹੈ, ਅਲੱਗ ਅਲੱਗ ਤਰ੍ਹਾਂ ਦੀ ਬਣਦੀ ਹੈ ਉਹ। ਮੈਨੂਫੈਕਚਰਿੰਗ ਸਾਡੇ ਇੱਥੇ ਬਹੁਤ ਘੱਟ ਹੁੰਦੀ ਹੈ, ਬਣਾਉਂਦੇ ਹਾਂ ਪਰ ਬਹੁਤ ਘੱਟ ਆਪਣੀ ਬਣਦੀ ਹੈ।
ਜੀ ਜਿਹੜਾ ਅ, ਚਾਈਨੀਜ਼ ਡੋਰ ਨੂੰ ਲੈ ਕੇ ਇਸ ਵਾਰ ਥੋੜ੍ਹਾ ਲੋਕ ਵੀ ਜਾਗਰੂਕ ਨਜ਼ਰ ਆ ਰਹੇ ਆ ਔਰ ਉਹਦੇ ਨਾਲ ਜਿਹੜਾ ਸਰਕਾਰ ਨੇ ਵੀ ਅੱਜ ਐਡਾ ਵੱਡਾ ਫੈਸਲਾ ਕਰਤਾ ਵਾ, ਬਤੌਰ ਦੁਕਾਨਦਾਰ ਮੰਨਦੇ ਜੇ ਕਿ ਇਹਦੇ ਨਾਲ ਦੁਬਾਰਾ ਤੁਹਾਡਾ ਪੁਰਾਣਾ ਦੌਰ ਆਏਗਾ ਔਰ ਤਕਰੀਬਨ ਸਾਰੇ ਹੀ ਲੋਕ ਪਤੰਗਬਾਜ਼ੀ ਕਰਿਆ ਕਰਨਗੇ?
ਭਾਜੀ ਬਹੁਤ ਜ਼ਿਆਦਾ, ਦੇਖੋ ਨਾ, ਧਾਗਾ ਆਉਣ ਨਾਲ ਜਿਹੜੇ ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਹਿਲਾਂ ਪਤੰਗ ਉਡਾਉਣਾ ਬੰਦ ਕਰ ਗਏ ਸੀ, ਉਹ ਫਿਰ ਦੁਬਾਰਾ ਪਿਛਲੇ ਸਾਲ ਤੋਂ ਸ਼ੁਰੂ ਹੋ ਗਏ ਆ ਜੀ। ਬਹੁਤ ਵਧੀਆ ਉਹਨਾਂ ਨੇ ਕੀਤਾ ਵਾ। ਅਸੀਂ ਕਹਿੰਦੇ ਹਾਂ ਦੁਕਾਨਦਾਰ ਗੌਰਮੈਂਟ ਦੇ ਨਾਲ ਸਹਿਯੋਗ ਕਰਨ ਡਿਆ, ਸਿਰਫ ਗੌਰਮੈਂਟ ਨੂੰ ਥੋੜ੍ਹੀ ਸਖਤੀ ਕਰਨੀ ਚਾਹੀਦੀ ਆ। ਉਹਦੇ ਨਾਲ ਇਹ ਹੈ ਕਿ ਜ਼ਿਆਦਾ ਪਤੰਗ ਵਿਕੇਗੀ, ਜ਼ਿਆਦਾ ਉੜੇਗੀ।
ਜੀ, ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਭਾਜੀ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਬੱਚਿਆਂ ਦੇ ਮਾਂ ਪਿਓ ਨੂੰ ਚਾਹੀਦਾ ਕਿ ਚਾਈਨੀਜ਼ ਡੋਰ ਨਾ ਲੈ ਕੇ ਦੇਣ। ਉਹਨਾਂ ਨੂੰ ਆਪ ਹੀ ਚਾਹੀਦਾ ਕਿ ਚਾਈਨੀਜ਼ ਦੀ ਤੁਸੀਂ ਧਾਗਾ ਲਓ, ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਸੋ ਕਿ ਕੁਝ ਗਾਹਕਾਂ ਦੇ ਨਾਲ ਵੀ ਗੱਲ ਕਰਕੇ ਉਹਨਾਂ ਦਾ ਵੀ ਮੂਡ ਚੈੱਕ ਕਰੀਏ। ਭਾਜੀ, ਤੁਹਾਡਾ ਕੀ ਨਾਮ ਆ ਔਰ?
ਮੇਰਾ ਨਾਮ ਕੁਲਦੀਪ ਸਿੰਘ ਜੀ, ਮੈਂ ਧਾਰੀਵਾਲ ਤੋਂ ਆਇਆ ਸਪੈਸ਼ਲ। ਇੱਥੋਂ ਪਤਾ ਲੱਗਾ ਕਿ ਬਹੁਤ ਅੱਛੀ ਇੰਡੀਅਨ ਡੋਰ ਮਿਲਦੀ ਪਈ ਹੈ ਧਾਗੇ ਵਾਲੀ, ਜਿਹੜੀ ਕਿ ਸਾਡੀ ਪਹਿਲੇ ਫੇਵਰੇਟ ਰਹੀ ਆ।
ਜੀ ਜੀ ਤੇ ਭਾਜੀ, ਅੱਜ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਚਾਈਨਾ ਡੋਰ ਵੇਚਣ ਜਾਂ ਵਰਤਣ ਤੇ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਊਗਾ, ਇਹਨੂੰ ਕਿੱਦਾਂ ਦੇਖਦੇ ਹੋ?
ਠੀਕ ਹੈ ਜੀ। ਬਿਲਕੁਲ ਜੀ, ਜੇ ਇੰਨਾ ਕਿਹਾ ਵਾ ਕਿ ਜੁਰਮਾਨਾ ਕਰਨਾ, ਕਰਨ ਵੀ ਸਹੀ, ਗੱਲਾਂ ਨਾਲ ਕੁਛ ਨਹੀਂ ਬਣਨਾ, ਕੁਛ ਕਰਕੇ ਵਿਖਾਉਣਾ ਚਾਹੀਦਾ ਇਹਨਾਂ ਨੂੰ। ਠੀਕ ਹੈ, ਤਾਂ ਜੋ ਆਉਣ ਵਾਲੇ ਟਾਈਮ 'ਚ ਚਾਈਨਾ ਡੋਰ 'ਤੇ ਬਿਲਕੁਲ ਪਾਬੰਦੀ ਲੱਗੇ।
ਭਾਜੀ
ਬਾਕੀ ਸਰ ਕੀ ਆ ਕਿ ਬੱਚਿਆਂ ਨੂੰ ਅਵੇਅਰ ਕਰੋ ਆਪਣਿਆਂ ਨੂੰ, ਇਹ ਚੀਜ਼ ਤੋਂ ਦੂਰ ਰਹਿਣ। ਜਿਹਦੇ ਤੇ ਕੱਟਿਆ ਜਾਂਦਾ, ਵਿਚਾਰੇ ਦੀ ਗਰਦਨ ਕੱਟੀ ਗਈ, ਕਿਸੇ ਦੀ ਕੁਛ ਕੱਟਿਆ ਜਾਂਦਾ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਕੀ ਭਾਅ ਵਿਕਦੀ ਆ। ਇਹ ਵੇਚ ਕੇ ਤੁਸੀਂ ਕਿੰਨੇ ਦਿਨ ਖਾ ਲਓਗੇ ਕਮਾਈ, ਦੱਸੋ ਮੈਨੂੰ? ਇਹ ਇਦਾਂ ਤੁਹਾਡੇ ਤੇ ਵੀ ਲੱਗਣੇ ਆ। ਪਲੀਜ਼ ਬੰਦ ਕਰੋ ਚਾਈਨਾ ਡੋਰ ਵੇਚਣੀ। ਆਪਣੇ ਇੱਥੇ ਆਓ ਪਹਿਲੇ ਵਾਲੇ ਤੇ, ਲੋਕਾਂ ਦੇ ਧੰਦੇ ਚੱਲਣ ਰੋਜੀ ਰੋਟੀ ਨਾਲ, ਠੀਕ ਆ, ਵਧੀਆ ਜਿਹਾ ਕੰਮ ਚੱਲੇ। ਡੋਰਾਂ ਲਵਾਓ, ਆਪ ਹੱਥ ਦੀਆਂ ਲਓ ਡੋਰਾਂ, ਬਹੁਤ ਅੱਛੀ ਚੀਜ਼ ਆ। ਦੇਖੋ ਮੈਂ ਖਰੀਦੀ ਹੁਣ, ਸਪੈਸ਼ਲੀ ਖਰੀਦਣ ਆਇਆ ਮੈਂ, ਇੱਥੇ ਹੋਰ ਕਸਟਮਰ ਭੇਜੂੰਗਾ।
ਜੀ ਜੀ Very good.
ਵੀ ਲੈ ਕੇ ਜਾਓ, ਸਭ ਤੋਂ ਵਧੀਆ ਡੋਰ ਆ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬੱਚਿਆਂ ਦੇ ਮਾਪਿਆਂ ਨੂੰ ਕੀ, ਬੱਚਿਆਂ ਦੇ ਪੇਰੈਂਟਸ ਨੂੰ ਸਗੋਂ ਜੁਰਮਾਨਾ ਕਰੋ ਠੋਕ ਕੇ, ਮੈਂ ਤਾਂ ਕਹਿਣਾ ਚਾਹੂੰਗਾ।
ਵੈਰੀ ਗੁੱਡ, ਜਿਹੜੇ ਲੈ ਕੇ ਦਿੰਦੇ।
ਠੀਕ ਹੈ, ਜਿਹੜੇ ਲੈ ਕੇ ਦਿੰਦੇ ਨੇ, ਜਿਹੜੇ ਕਹਿੰਦੇ ਸਾਡੇ ਬੱਚੇ ਨਹੀਂ ਮੰਨਦੇ, ਦੋ ਮਾਰੋ ਕੰਨਾਂ ਦੇ ਲਾਓ ਉਹਨਾਂ ਦੇ, ਕਿਉਂ ਨਹੀਂ ਮੰਨਦੇ ਪਏ ਉਹ? ਸਰ ਦੇਖੋ, ਹੁਣ ਤਾਂ ਰਹਿ ਗਏ ਛੇ ਦਿਨ ਜਾਂ ਸੱਤ ਦਿਨ, ਇਹ ਪਹਿਲੋਂ ਕਿੱਥੇ ਜਾਂਦੇ ਆ? ਹੁਣ ਤਾਂ ਆਪਾਂ ਕਰ ਦਿੰਦੇ ਆ, ਕਾਨੂੰਨ ਬਣਾ ਦਿੰਦੇ ਆ, ਆਪਾਂ ਇਹ ਕਰ ਲਾਂਗੇ, ਉਹ ਕਰ ਲਾਂਗੇ। ਅੱਜ ਤੋਂ ਛੇ ਮਹੀਨੇ ਪਹਿਲੋਂ ਜਿਹੜੀ ਚਾਈਨਾ ਡੋਰ ਵਿਕੀ ਆ, ਉਹ ਕਿੱਦਾਂ ਵਿਕੀ? ਕੀ ਗੱਲ, ਪ੍ਰਸ਼ਾਸਨ ਨੂੰ ਨਹੀਂ ਪਤਾ? ਇਹ ਸਭ ਪਤਾ, ਮਿਲੀ ਭਗਤ ਨਾ ਹੁੰਦਾ ਕੰਮ। ਇਹ ਕਿਉਂ ਕਰਦੇ ਆ ਆਪਾਂ? ਪਲੀਜ਼ ਲੋਕਾਂ ਨੂੰ ਸਮਝਾਓ, ਠੀਕ ਹੈ, ਤੇ ਲੋਕ ਖੁਦ ਹੀ ਸਮਝਣ, ਕਹਿਣ ਦੀ ਲੋੜ ਨਾ ਪਏ, ਠੀਕ ਹੈ ਜੀ।
ਸੋ ਇਹ ਇੱਕ ਸ਼ਾਲੂ ਕਾਈਟ ਹਾਊਸ ਤੇ ਕਸਟਮਰ ਆਏ ਨੇ ਧਾਰੀਵਾਲ ਤੋਂ, ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਖੁਦ ਵੀ ਸਮਝਦਾਰ ਹੋਣਾ ਚਾਹੀਦਾ ਵਾ ਔਰ ਖਾਸ ਤੌਰ ਤੇ ਮਾਪਿਆਂ ਨੂੰ ਜਿਹੜਾ ਵਾ ਬੱਚਿਆਂ ਨੂੰ ਪਿਆਰ ਨਾਲ ਜਾਂ ਝਿੜਕ ਕੇ ਵੀ ਸਮਝਾਉਣਾ ਚਾਹੀਦਾ ਕਿ ਚਾਈਨਾ ਡੋਰ ਜਿਹੜੀ ਵਰਤਣੀ ਆ ਇੱਕ ਪਾਪ ਆ, ਇਸ ਨੂੰ ਅਸੀਂ ਨਹੀਂ ਵਰਤਣਾ। ਸੋ ਲਗਾਤਾਰ ਖਬਰਾਂ ਲਈ ਤੁਸੀਂ ਬਣੇ ਰਹੋ Express news net ਦੇ ਨਾਲ। ਮੈਂ ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੋਂ ਸ਼ਾਲੂ ਕਾਈਟ ਹਾਊਸ ਤੋਂ ਤੁਹਾਡਾ ਆਪਣਾ ਚੀਫ ਰਿਪੋਰਟਰ ਜੇਸ਼ ਪੰਡਤ। ਧੰਨਵਾਦ।